ਲੋਕਾਂ ਦੇ ਪੁੱਤ ਵੇਖਾਂ ਕਿੰਨੀ ਕਮਾਈ ਕਰਨ ਡਏ ਆ, ਕਿਤੇ ਧੁੱਪ ਨਹੀਂ ਵੇਂਦੇ, ਛਾਂ ਨਹੀਂ ਵੇਂਦੇ, ਤੇ ਆ ਜਿਹੜਾ ਮੇਰਾ ਵਿਹਲੜੀ, ਇਹਨੂੰ ਕੁਛ ਨਹੀਂ ਪਤਾ ਵੀ ਮੈਂ ਵੀ ਕੋਈ ਕੰਮ ਕਰਨਾ। ਮੇਰੀ ਨੂੰਹ ਨੇ ਸੂਟ ਦਿੱਤੇ ਸੀ?
ਤੁਹਾਡੀ ਨੂੰਹ ਦੇ ਸੂਟ ਹੀ, ਤੁਹਾਨੂੰ ਪਤਾ ਹੀ ਨਹੀਂ।
ਓਹੋ, ਉਹ ਮੇਰਾ ਸਰ ਜਾਣਾ ਚੇਤਾ ਹੀ ਇਦਾਂ ਦਾ ਆ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਆ। ਇੱਕ ਦਿਨ ਗਏ ਸੀ ਕੱਪੜੇ ਲੈਣ ਤੇ ਕਹਿੰਦੇ ਅਸੀਂ ਸੀਨੇ ਵੀ ਦੇ ਆਉਣੇ ਆ। ਨੀ ਕੀ ਮੇਰੇ ਵੱਲ ਡੇਲੇ ਪਾੜ ਪਾੜ ਵੇਖੀ ਜਾਨੀ ਆ? ਵਿਆਹ ਜਿਹੜੇ ਤੇਰੇ ਤੋਂ ਜਾਨ ਵਾਰਦੇ ਆ ਨਾ, ਲਫੰਡਰ ਅਮਲੀ ਨਸ਼ਾ ਪੱਤਾ ਕਰਨ ਵਾਲੇ, ਉਹਨਾਂ ਤੇਰੀ ਜਾਨ ਕਿਸੇ ਦਿਨ ਨੂੰ ਲੈਣੀ ਓ।
ਜਾ ਮਾਤਾ, ਕੰਮ ਕਰ, ਤੇਰਾ ਵਹਿਮ ਹੀ ਹੋ।
ਗੱਲ ਸੁਣੋ, ਆਹ ਪੈਸੇ ਲੈ ਜਾਓ ਤੇ ਲੂਣ ਦਾ ਪੈਕਟ ਲਿਆ ਦਿਓ ਮੈਨੂੰ। ਲੂਣ ਖਤਮ ਹੋ ਗਿਆ ਵਾ ਤੇ ਉਹਦੇ ਤੋਂ ਬਿਨਾਂ ਦਾਲ ਸਬਜ਼ੀ ਵੀ ਨਹੀਂ ਬਣਨੀ।
ਉਹ ਮੈਨੂੰ ਨਾ ਕਹਿ ਬਾਹਰ ਜਾਣ ਨੂੰ, ਮੇਰਾ ਤੇ ਨਾ ਉਹ ਗੇਟੋਂ ਬਾਹਰ ਜਾਣ ਨੂੰ ਮਨ ਨਹੀਂ ਕਰਨ ਡਿਆ। ਜੇ ਮੈਂ ਜਾਂਦਾ ਵੀ ਆ ਨਾ, ਤੇ ਜਿਹੜਾ ਬੰਦਾ ਮੇਰੇ ਵੱਲ ਨੂੰ ਵੇਂਹਦਾ ਨਾ, ਮੈਨੂੰ ਐਂ ਲੱਗਦਾ ਵਾ ਕਿ ਮੈਨੂੰ ਹੁਣ ਵੀ ਕੁਝ ਪੁੱਛਣ ਲੱਗਾ ਵਾ, ਹੁਣ ਵੀ ਕੁਝ ਪੁੱਛਣ ਲੱਗਾ ਵਾ। ਮੇਰੀ ਹਿੰਮਤ ਨਹੀਂ ਹੋ ਰਹੀ ਬਾਹਰ ਜਾਣ ਦੀ।
ਤੇ ਫਿਰ ਭੁੱਖੇ ਮਰ ਜਾਈਏ? ਰੋਟੀ ਤੇ ਖਾਣੀ ਆ। ਆਪਣੇ ਵਾਸਤੇ ਜ਼ਿਆਦਾ ਨਹੀਂ ਤਾਂ ਤੁਰਨ ਫਿਰਨ ਵਾਸਤੇ ਰੋਟੀ ਪਾਣੀ ਤੇ ਖਾਣਾ ਹੀ ਆ, ਕਿ ਹੁਣ ਬੂਹਿਓਂ ਬਾਹਰ ਹੀ ਨਹੀਂ ਨਿਕਲਣਾ, ਕੀ ਕਰੀਏ ਫੇਰ?
ਸ਼ਾਮਾਂ ਨੂੰ ਲੈ ਆਵਾਂਗੇ, ਮੈਂ ਨਹੀਂ ਹੁਣ ਜਾਣਾ।
ਲੈ ਹਾਂ ਦੱਸ, ਜਿਹੜੀ ਚੀਜ਼ ਹੁਣ ਚਾਹੀਦੀ ਸ਼ਾਮਾਂ ਨੂੰ ਲੈ ਆਵਾਂਗੇ। ਮੈਂ ਆਪ ਹੀ ਲੈ ਆਉਣੀ ਆ ਫੇਰ। ਇੱਕ ਤੇ ਜਦੋਂ ਵੀ ਘਰੋਂ ਬਾਹਰ ਨਿਕਲੋ ਨਾ, ਆਹ ਰਾਹ 'ਚ ਹੀ ਬੂਹਾ ਮੱਲ ਕੇ ਖਲੋਤੀ ਹੁੰਦੀ ਆ, ਜਿੱਦਾਂ ਮੇਰਾ ਹੀ ਧਿਆਨ ਰੱਖਦੀ ਰਹਿੰਦੀ ਆ। ਹਾਏ ਰੱਬਾ, ਹੁਣ ਕਿਤੇ ਆਵਾਜ਼ ਹੀ ਨਾ ਮਾਰ ਲੈ।
ਆ ਜਾਓ ਭੈਣ ਜੀ, ਕਿੱਧਰ ਨੂੰ ਲੰਘ ਚੱਲੇ ਜੇ?
ਦਵਿੰਦਰ ਵੱਲ ਮੈਨੂੰ ਛੇਤੀ ਆ, ਫੇਰ ਆਉਂਗੀ।
ਨਹੀਂ ਆ ਜਾ ਗਾਂ, ਛੇਤੀਆਂ ਤੇ ਇਦਾਂ ਹੀ ਰਹਿਣੀਆਂ ਵਾ।
ਪਤਾ ਕੀ, ਮੈਂ ਕੰਮ ਚੱਲੀ ਸੀ ਥੋੜਾ।
ਕੋਈ ਨਹੀਂ, ਫੇਰ ਆਣ ਕੇ ਕਰ ਲਈ, ਆ ਜਾ।
ਆਜੋ ਆਜੋ, ਅੰਦਰ ਹੀ ਆਜੋ, ਉੱਥੇ ਬੈਨੇ ਆ। ਚਲੋ ਬੈਠੋ, ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਨਹੀਂ ਦਵਿੰਦਰ, ਪਾਣੀ ਨਹੀਂ ਪੀਣਾ ਮੈਂ, ਛੇਤੀ ਸੀ, ਮੈਂ ਤਾਂ ਹੀ ਤੈਨੂੰ ਕਹਿਣ ਡਈ ਸੀ ਫੇਰ ਆਉਂਗੀ।
ਹੈਂ? ਨਹੀਂ, ਇੱਕ ਤੇ ਛੇਤੀਆਂ ਹੀ ਰਹਿੰਦੀਆਂ ਤੈਨੂੰ, ਕਿਤੇ ਟੇਕ ਵੀ ਜਾਇਆ ਕਰ ਘਰ। ਛੇਤੀਆਂ ਨੇ ਖਾ ਲਿਆ ਤੇ ਤੇ ਚੰਗਾ ਹੋਇਆ ਤੂੰ ਆ ਗਈ ਆ, ਮੈਂ ਤੇ ਤੇਰੇ ਨੂੰ ਲਾਮਾ ਦੇਣਾ ਸੀ।
ਲਾਮਾ? ਕਾਹਦਾ ਲਾਮਾ?
ਕਾਹਦਾ ਲਾਮਾ? ਕੁੜੀ ਦਾ ਵਿਆਹ ਕਰ ਲਿਆ ਚੋਰੀ ਚੋਰੀ, ਤੂੰ ਤੇ ਕਿਤੇ ਦੁਸਕ ਪਿਸ਼ਕ ਨਹੀਂ ਕੱਢੀ।
ਨਹੀਂ ਦਵਿੰਦਰ, ਚੋਰੀ ਕਾਹਦੀ ਕਰਨੀ ਆ, ਆਪਣੀ ਧੀ ਹੀ, ਰਿਸ਼ਤਾ ਹੀ ਚੰਗਾ ਮਿਲ ਗਿਆ। ਇੰਨੀ ਕਾਹਲੀ ਕਾਹਲੀ ਵਿੱਚ ਸਾਰਾ ਕੁਝ ਹੋਇਆ ਕਿ ਮੈਨੂੰ ਖੁਦ ਨਹੀਂ ਪਤਾ ਲੱਗਾ ਵੀ ਇੰਨੀ ਜਲਦਬਾਜ਼ੀ ਹੋ ਗਈ।
ਲੈ ਹਾਂ ਦੱਸ, ਤੂੰ ਤੇ ਪਲਾਂ 'ਚ ਸੱਤ ਬਗਾਨੀ ਕਰਤਾ, ਫਿਰ ਵੀ ਚਾਚੀ ਹਾਂ, ਤੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ?
ਉਹ ਨਹੀਂ ਦਵਿੰਦਰ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ, ਕਿਸੇ ਵੀ ਭੈਣ ਭਰਾ ਨੂੰ ਨਹੀਂ ਕਿਹਾ। ਸਾਰਾ ਕੰਮ ਇੰਨੀ ਛੇਤੀ ਵਿੱਚ ਹੋਇਆ ਵੀ ਮੌਕਾ ਹੀ ਨਹੀਂ ਮਿਲਿਆ।
ਭਾਵੇਂ ਕਿੰਨੀ ਵੀ ਛੇਤੀ ਹੋਵੇ ਹਾਂ, ਪਰ ਧੀ ਪੁੱਤ ਦੀਆਂ ਥੋੜ੍ਹੀਆਂ ਬਹੁਤੀਆਂ ਰਸਮਾਂ ਤੇ ਕਰੀਦੀਆਂ ਹੀ ਆ ਨਾ ਵਿਆਹ ਦੀਆਂ। ਤੂੰ ਤੇ ਕੁੜੀ ਕੰਨੋਂ ਫੜ ਕੇ ਹੀ ਤੋਰ ਆਈ ਆ, ਕਿਤੇ ਹਾ ਨਾਂ ਨਹੀਂ ਲਿਆ ਕਿਸੇ ਗੱਲ ਦਾ।
ਦਵਿੰਦਰ, ਮੈਂ ਸਮਝਦੀ ਇਸ ਗੱਲ ਨੂੰ। ਗੱਲ ਅਚਾਨਕ ਇਹ ਹੋਈ ਵੀ ਇੱਕ ਦਿਨ ਇਹਦੇ ਪਾਪਾ ਦੀ ਸਿਹਤ ਖਰਾਬ ਹੋ ਗਈ। ਤੈਨੂੰ ਤਾਂ ਪਤਾ ਹੀ ਹੈ ਇਹਨਾਂ ਦਾ ਬੀਪੀ ਕਿੰਨਾ ਹਾਈ ਰਹਿੰਦਾ ਵਾ। ਰਾਤ ਦਾ ਟਾਈਮ ਸੀ, ਥੋੜ੍ਹਾ ਅਜੀਬ ਜਿਹਾ ਲੱਗਾ ਮੈਨੂੰ। ਦਿਮਾਗ ਵਿੱਚ ਇਦਾਂ ਦੇ ਵਿਚਾਰ ਆਏ, ਕਈ ਗੱਲਾਂ ਇਹੋ ਜਿਹੀਆਂ ਅਨਾਪ ਸ਼ਨਾਪ ਚੱਲੀਆਂ ਕਿ ਮੇਰਾ ਮਨ ਡਰ ਗਿਆ। ਅਚਾਨਕ ਚੰਗੇ ਰਿਸ਼ਤੇ ਦੀ ਦੱਸ ਪੈ ਗਈ ਤੇ ਮੈਂ ਫਿਰ ਕਰ ਹੀ ਦਿੱਤਾ। ਜਿੱਦਾਂ ਦੇ ਸਮੇਂ ਜਾਣ ਦੇ ਡਰ ਹੀ ਲੱਗਦਾ ਵਾ, ਸਿਹਤ ਇਹਨਾਂ ਦੀ ਝੱਟ ਖਰਾਬ ਹੋ ਜਾਂਦੀ ਆ। ਸੱਚ ਪੁੱਛੇ ਨਾ ਤੇ ਚੰਗਾ ਰਿਸ਼ਤਾ ਵੇਖ ਕੇ ਨਾ ਮੈਂ ਕੋਈ ਸੋਚਿਆ ਵਿਚਾਰਿਆ ਤੇ ਨਾ ਕਿਸੇ ਭੈਣ ਭਰਾ ਨੂੰ ਕਿਹਾ, ਮੌਕਾ ਹੀ ਨਹੀਂ ਮਿਲਿਆ। ਜਿੱਦਾਂ ਉਹਦਾ ਅੰਜਨ ਕਾਲਾ ਸੀ ਨਾ, ਸਾਰਾ ਕੁਝ ਇੰਨੀ ਛੇਤੀ ਛੇਤੀ ਹੋ ਗਿਆ ਵੀ ਬਾਅਦ ਵਿੱਚ ਮੈਂ ਸੋਚਦੀ ਹਾਂ ਵੀ ਮੈਨੂੰ ਤੇ ਸਗੋਂ ਆਪ ਇੰਨੇ ਚਾਅ ਰੀਝਾਂ ਸੀ, ਸਾਰੇ ਕੰਮ ਅਧੂਰੇ ਜਿਹੇ ਰਹਿ ਗਏ। ਪਰ ਚਲੋ ਕੁੜੀ ਵਿਆਹੀ ਗਈ, ਚੰਗੇ ਘਰ ਚਲ ਗਈ ਆ, ਇੰਨਾ ਹੀ ਬੜਾ।
ਚਲੋ
ਚਾਅ ਰੀਝਾਂ ਕਰਨ ਨੂੰ ਸਾਰੀ ਜ਼ਿੰਦਗੀ ਪਈ ਆ।
ਚਲੋ ਭੈਣ ਭਰਾ ਨੂੰ ਤੇ ਚਲੋ ਮੈਂ ਛੱਡਿਆ ਵੀ ਤੁਸੀਂ ਦੱਸਿਆ ਨਹੀਂ ਆ, ਪਰ ਮੈਂ ਤੇ ਬੂਹੇ ਤੇ ਹੈ ਨਾ, ਮੇਰੇ ਤੇ ਕੰਨੀ ਪਿਛਕ ਪਾ ਦਿੰਦੀ ਵੀ ਕੁੜੀ ਦਾ ਵਿਆਹ ਵਾ। ਕੀ ਗੱਲ, ਮੈਂ ਕਿੰਨੀਆਂ ਕੁ ਰੋਟੀਆਂ ਖਾ ਲੈਣੀਆਂ ਸੀ?
ਉਹ ਕੋਈ ਗੱਲ ਨਹੀਂ, ਤੈਨੂੰ ਸਪੈਸ਼ਲ ਰੋਟੀ ਖਵਾਲ ਦਾਂਗੇ ਕਿਸੇ ਦਿਨ, ਆ ਜੀ, ਨਾਲੇ ਚੰਗੀ ਦੇਖਭਾਲ ਕਰਾਂਗੇ, ਇਕੱਲੀ ਆਏਂਗੀ ਤੇ।
ਨਹੀਂ ਨਹੀਂ, ਉਹ ਨਹੀਂ ਗੱਲ ਹੁੰਦੀ, ਬੰਦਾ ਦੱਸ ਦਿੰਦਾ ਵਾ। ਵੇਖਾਂ ਕਿੱਡੇ ਪਰਦੇ ਰੱਖਦੀ ਆ, ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। ਮੈਂ ਵੀ ਢਿੱਡ 'ਚੋਂ ਹੱਥ ਪਾ ਕੇ ਨਾ ਨਾ ਗੱਲ ਕੱਢੀ, ਮੇਰਾ ਨਾਂ ਵੀ ਦਵਿੰਦਰ ਨਹੀਂ। ਭੈਣ ਜੀ, ਰਿਸ਼ਤਾ ਹੀ ਚੰਗਾ ਮਿਲ ਗਿਆ ਸੀ ਕਿ ਜਾਂ ਹੋਰ ਕੋਈ ਗੱਲ ਸੀ? ਜੇ ਕੋਈ ਗੱਲ ਹੈਗੀ ਨਾ ਤੇ ਦੱਸ ਦੇ ਮੈਨੂੰ, ਮੈਂ ਤੇਰੀ ਭੈਣਾਂ ਵਰਗੀ ਆ। ਸਾਡੇ ਵਿੱਚ ਭਾਵੇਂ ਸੌ ਗੱਲਬਾਤ ਹੋ ਜੇ, ਪਰ ਬੱਚੇ ਤੇ ਆਪਣੇ ਸਾਂਝੇ ਹੀ ਆ ਨਾ। ਤੂੰ ਮੇਰੇ ਨਾਲ ਗੱਲ ਕਰ ਸਕਦੀ ਆ।
ਨਹੀਂ ਨਹੀਂ ਦਵਿੰਦਰ, ਇਹੋ ਜਿਹੀ ਕੋਈ ਗੱਲ ਨਹੀਂ ਆ। ਨਾਲੇ ਜੇ ਕੋਈ ਗੱਲ ਹੁੰਦੀ ਵੀ ਤੇ ਮੈਂ ਕਰ ਹੀ ਲੈਣੀ ਸੀ। ਤੈਨੂੰ ਦੱਸਿਆ ਨਾ ਕਿ ਇਹਦੇ ਪਾਪਾ ਦੀ ਸਿਹਤ ਖਰਾਬ ਹੋਣ ਕਰਕੇ ਮੇਰਾ ਮਨ ਡਰ ਗਿਆ ਸੀ।
ਲੈ ਐਡੀ ਵੀ ਕੀ ਸਿਹਤ ਖਰਾਬ ਹੋ ਗਈ ਸੀ ਵੀ ਤੁਸੀਂ ਕੁੜੀ ਨੂੰ ਕੰਨੋਂ ਫੜ ਕੇ ਹੀ ਤੋਰਤਾ ਵਾ। ਹੱਦ ਹੀ ਹੋ ਗਈ ਭੈਣ ਜੀ ਤੁਹਾਡੇ ਵਾਲੀ ਵੀ।
ਨਹੀਂ ਦਵਿੰਦਰ, ਦੇਣ ਲੈਣ ਨੂੰ ਸਾਰੀ ਉਮਰ ਹੀ ਪਈ ਆ, ਆਪਣੀ ਧੀ ਨੂੰ ਦੇਣਾ ਕਿਹੜਾ ਵਿਖਾਵਾ ਕਰਨਾ ਵਾ।
ਨਾਲੇ ਉਹਦੇ ਸੰਜੋਗ ਕਾਲੇ ਸੀ? ਸੰਜੋਗ ਉੱਤੋਂ ਲਿਖੇ ਹੁੰਦੇ ਆ। ਬੰਦਾ ਤੇ ਕੋਸ਼ਿਸ਼ ਹੀ ਕਰਦਾ ਵਾ, ਜਿਹੜੇ ਵੇਲੇ ਘੜੀ ਟਾਈਮ ਮੁਕੰਮਲ ਕੀਤਾ ਹੁੰਦਾ ਰੱਬ ਨੇ। ਅਸੀਂ ਤੇ ਬਹਾਨੇ ਬਹਾਨੇ ਹੀ ਆ।
ਚਲੋ ਠੀਕ ਆ, ਮਰਜ਼ੀ ਆ ਤੁਹਾਡੀ, ਨਹੀਂ ਦੱਸਣਾ ਤੇ ਨਾ ਦੱਸੋ, ਪਰ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਿੱਦਣ ਕੁੜੀ ਨੇ ਫੇਰਾ ਪਾਉਣ ਆਉਣਾ ਨਾ, ਉਦਣ ਦੱਸ ਲਈ, ਉਦਣ ਨਾ ਕਿਤੇ ਪਰਦਾ ਰੱਖ ਲਈ।
ਹਾਂ, ਠੀਕ ਆ ਬਾਬਾ, ਦੱਸ ਦੂੰਗੀ।
ਬਹਿ ਜਾ, ਚਾਹ ਬਣਾਉਣੀ ਆ।
ਨਹੀਂ, ਚਾਹ ਨਹੀਂ ਮੈਂ ਪੀਣੀ, ਹੁਣ ਮੈਂ ਜਾਣਾ ਵਾ, ਫੇਰ ਆਉਂਗੀ।
ਅੱਛਾ। ਵੇਖਾਂ ਕਿੱਡੇ ਲਕਾ ਰੱਖਣ ਡਈ ਆ, ਜਿੱਦਾਂ ਕਿਸੇ ਨੂੰ ਪਤਾ ਹੀ ਨਹੀਂ ਆ। ਪਿੰਡ ਸਾਰੇ 'ਚ ਲਾਲਾ ਲਾਲਾ ਹੋਈ ਪਈ ਆ ਵੀ ਕੁੜੀ ਨੇ ਭੱਜ ਕੇ ਵਿਆਹ ਕਰਾ ਲਿਆ ਵਾ। ਹੈਲੋ, ਹਾਂ ਭੈਣ, ਸਤਿ ਸ੍ਰੀ ਅਕਾਲ। ਠੀਕ ਠਾਕ ਆ? ਕੁਛ ਨਹੀਂ, ਸਰੋਂ ਵੱਢੀ ਸੀ ਤੇ ਉਹ ਬਾਹਰ ਸੁੱਟੀ ਆ, ਹੁਣ ਸੁੱਕਣੇ ਪਾਉਣ ਵਾਲੀ ਆ ਤੇ ਮੈਂ ਕਿਹਾ ਪਾ ਹੀ ਲਵਾਂ। ਉਹ ਚੱਲ ਇਹ ਗੱਲਾਂ ਛੱਡ ਬਾਬਾ, ਤੂੰ ਤੇ ਲੰਮੀਆਂ ਕਹਾਣੀਆਂ ਸੋ ਕੇ ਬਹਿ ਜਾਨੀ ਆ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਆ ਕੁੜੀ ਨੂੰ ਜਿਹੜੀ ਤੂੰ ਬਹੁਤੀ ਖੁੱਲ੍ਹ ਦਿੱਤੀ ਆ ਨਾ, ਇਹ ਘੱਟ ਕਰ ਦੇ। ਜਿਹੜੇ ਤੀਜੇ ਕੁ ਦਿਨ ਨਵਾਂ ਸੂਟ ਬਣਾ ਕੇ ਘੱਲ ਦਿੰਨੀ ਇਹਨੂੰ ਕਾਲਜ ਨੂੰ, ਤੇ ਕੋਈ ਚੰਗਾ ਜਿਹਾ ਰਿਸ਼ਤਾ ਲੱਭ ਕੇ ਨਾ ਤੇ ਇਹਦੇ ਲਾਵਾਂ ਫੇਰੇ ਕਰ ਦੇ। ਆਹੋ, ਨੀ ਕੀ ਦੱਸਾਂ, ਆ ਮੇਰੀ ਜਠਾਣੀ ਦੀ ਕੁੜੀ, ਉਹਨੇ ਭੱਜ ਕੇ ਵਿਆਹ ਕਰਾ ਲਿਆ ਈ ਓ। ਆਹੋ, ਨੀ ਉਹ ਕਿੱਥੇ ਦੱਸਦੀ ਆ, ਪਿੰਡ 'ਚ ਤੇ ਲਾਲਾ ਲਾਲਾ ਹੋਈ ਪਈ ਆ। ਆਹੋ, ਤੇ ਮੇਰੀ ਮੰਨਦੀ ਆ ਨਾ ਤੇ ਕੁੜੀ ਦਾ ਵਿਆਹ ਕਰ ਦੇ। ਚੱਲ ਆਹੋ, ਆ ਗੱਲ ਪੱਲੇ ਬੰਨ ਲਾ ਮੇਰੀ। ਚੱਲ ਠੀਕ ਆ। ਮੈਂ ਤੇ ਸ਼ੁਕਰ ਕਰਦੀ ਪਰਮਾਤਮਾ ਦਾ ਕਿ ਮੈਨੂੰ ਮੁੰਡਾ ਹੀ ਦਿੱਤਾ ਵਾ, ਜੇ ਕਿਤੇ ਕੁੜੀ ਦੇ ਦਿੰਦਾ ਨਾਲ ਤੇ ਪਤਾ ਨਹੀਂ ਉਹਨੇ ਕੱਲ ਨੂੰ ਕੀ ਚੰਦ ਚਾੜਨਾ ਸੀ।
ਕੋਈ ਨਹੀਂ ਪੁੱਤ, ਮੈਂ ਤੇਰੇ ਪੈਸੇ ਤਿਆਰ ਰੱਖੇ ਆ, ਜਦੋਂ ਮਰਜ਼ੀ ਆ ਕੇ ਲੈ ਜਾ। ਚੱਲ ਠੀਕ ਆ, ਆ ਜਾ। ਚੱਲ ਉਹਦੇ ਆਉਂਦਿਆਂ ਨੂੰ ਪੈਸੇ ਕੱਢ ਹੀ ਲਵਾਂ, ਮਿਹਨਤ ਕੀਤੀ ਅਗਲੇ ਨੇ ਵੀ, ਦੇਣੇ ਤੇ ਹੈਗੇ ਹੀ ਆ।
ਹਾਂ, ਖਾਲੀ ਆ ਗਈ ਆ, ਲੈ ਕੇ ਨਹੀਂ ਆਈ ਲੂਣ?
ਲੂਣ ਕੀ ਲਿਆਉਣਾ ਸੀ? ਤੁਹਾਡੀ ਗੱਲ ਸੱਚ ਹੀ ਆ। ਘਰੋਂ ਜੇ ਬਾਹਰ ਨਹੀਂ ਨਿਕਲੀ ਤੇ ਸਾਹਮਣੇ ਦਵਿੰਦਰ ਖਲੋਤੀ ਸੀ। ਅਜੇ ਮੈਂ ਸੋਚਣ ਹੀ ਡਈ ਸੀ ਕਿ ਹਾਏ ਰੱਬਾ, ਹੁਣ ਕਿਤੇ ਇਹ ਨਾ ਆਵਾਜ਼ ਮਾਰ ਲੇ। ਉਹੀ ਗੱਲ ਹੋਈ।
ਕਹਿੰਦੀ ਕੀ?
ਕਹਿਣਾ ਕੀ ਆ, ਉਹੀ ਗੱਲਾਂ, ਪ੍ਰੀਤ ਦਾ ਵਿਆਹ ਤੁਸੀਂ ਚੋਰੀ ਚੋਰੀ ਕਰ ਲਿਆ, ਕਿਸੇ ਨੂੰ ਦੱਸਿਆ ਨਹੀਂ, ਤੁਸੀਂ ਤੇ ਇਹ ਕੱਲੀ ਕੁੱਲੀ ਕੁੜੀ ਸੀ ਤੇ ਐਂ ਕੀਤਾ ਵੀ ਜਿੱਦਾਂ ਕੰਨੋਂ ਫੜ ਕੇ ਤੋਰ ਆਏ, ਕਿਤੇ ਤੁਸਕ ਬਿਸਕ ਨਹੀਂ ਨਿਕਲਣ ਦਿੱਤੀ। ਸਵਾਲ ਜਵਾਬ ਉਹੀ, ਜੇ ਮੈਂ ਸ਼ਾਮੀ ਗੁਰਦੁਆਰੇ ਗਈ ਉੱਥੇ ਵੀ ਪਿੰਡ ਦੀ ਜਨਾਨੀ ਟੱਕਰੀ, ਉੱਥੇ ਵੀ ਉਹੀ ਗੱਲਾਂ। ਹੁਣ ਗੱਲ ਹੈ ਵੀ ਤੇ ਅਨਾਚਾਰੀ ਜੀ ਆ, ਵੇਖਣ ਸੁਣਨ ਵਾਲਾ ਸਾਰੇ ਪੁੱਛਦੇ ਆ। ਮੈਂ ਤੇ ਜਦੋਂ ਬਾਹਰ ਨਿਕਲਦੀ ਆ ਨਾ ਤੇ ਬਚਦੀ ਰਹਿੰਦੀ ਇਹੋ ਜਿਹੀਆਂ ਕੋਲ ਕਿ ਤੇ ਮੈਨੂੰ ਕੋਈ ਸਵਾਲ ਨਾ ਪੁੱਛ ਲੈਣ।
ਉਹ ਤੈਨੂੰ ਗੱਲ ਦੱਸਾਂ, ਲੋਕਾਂ ਨੂੰ ਸਾਰਾ ਪਤਾ ਹੁੰਦਾ ਵਾ ਵੀ ਕਿਸੇ ਦੇ ਘਰ ਕੀ ਹੋਇਆ ਤੇ ਕੀ ਹੋਣ ਡਿਆ, ਪਰ ਲੋਕ ਨਾ ਸਾਡੇ ਮੂੰਹੋਂ ਸੱਚਾਈ ਸੁਣਨਾ ਚਾਹੁੰਦੇ ਆ ਵੀ ਇਹ ਦੱਸਣ ਆਪਣੇ ਮੂੰਹੋਂ, ਸਵਾਦ ਲੈਂਦੀ ਆ ਦੁਨੀਆ।
ਪ੍ਰੀਤ ਨੇ ਤਾਂ ਸਾਡਾ ਜੀਣਾ ਹੀ ਮੁਸ਼ਕਲ ਕਰ ਦਿੱਤਾ, ਪਿੰਡ 'ਚ ਰਹਿਣਾ ਔਖਾ ਹੋ ਗਿਆ ਵਾ।
ਤੇ ਹੁਣ ਸੌਦੇ ਦਾ ਕੀ ਕਰਨਾ?
ਸੌਦੇ ਦਾ ਕੀ ਕਰਨਾ, ਰੋਟੀ ਤੇ ਖਾਣੀ ਆ। ਏਦਾਂ ਕਰਿਓ, ਮੂੰਹ ਨੇਰੇ ਅੱਡੇ ਤੋਂ ਜਾ ਕੇ ਲੈ ਆਇਆ ਕਰੋ, ਕੋਈ ਮਿਲ ਪਿਆ ਕੋਈ ਨਾ ਮਿਲਿਆ। ਇਹ ਕੁੜੀ ਨੇ ਤੇ ਜੀਣਾ ਹੀ ਹਰਾਮ ਕਰ ਦਿੱਤਾ। ਕਿਹੜੇ ਵੇਲੇ ਘੜੀ ਤੂੰ ਜੰਮੀ ਆ ਪ੍ਰੀਤ, ਤੈਨੂੰ ਇੰਨੇ ਚਾਵਾਂ ਰੀਝਾਂ ਨਾਲ ਪਾਲਿਆ, ਸਿਰ ਮੱਥੇ ਤੇ ਬਿਠਾਇਆ। ਕਈ ਵਾਰੀ ਕਿਸੇ ਨੇ ਜੇ ਗੱਲ ਕਰਨੀ ਵੀ ਨਾ ਵੀ ਰੱਬ ਇੱਕ ਪੁੱਤ ਦੇ ਛੱਡਦਾ, ਤੇ ਮੈਂ ਗੁੱਸਾ ਕਰਨਾ, ਮੈਂ ਕਹਿਣਾ ਸਾਡੀ ਧੀ ਸਾਡਾ ਪੁੱਤ ਵਾ। ਸੱਚ ਪੁੱਛੋ ਤੇ ਮੈਂ ਕਦੀ ਨਹੀਂ ਮਨ 'ਚ ਸੋਚਿਆ ਵੀ ਰੱਬ ਨੇ ਸਾਨੂੰ ਇੱਕ ਪੁੱਤ ਨਹੀਂ ਦਿੱਤਾ। ਕਹਿਣਾ ਨਹੀਂ ਧੀਆਂ ਪੁੱਤਾਂ ਬਰਾਬਰ ਹੀ ਆ, ਪਰ ਇਹੋ ਜਿਹੀਆਂ ਗੱਲਾਂ ਤੋਂ ਪਤਾ ਲੱਗਦਾ ਵਾ ਵੀ ਧੀਆਂ ਧੀਆਂ ਹੀ ਹੁੰਦੀਆਂ, ਪੁੱਤ ਪੁੱਤ ਆ।
ਚੱਲ ਇੱਦਾਂ ਕਰ, ਹੁਣ ਤੂੰ ਇੱਦਾਂ ਕਰੂੰਗੀ ਬਿਮਾਰ ਹੋ ਜਾਊਂਗੀ ਤੇ ਫਿਰ ਕਿੱਥੇ ਜਾਵਾਂਗੇ ਆਪਾਂ? ਤੂੰ ਇੱਦਾਂ ਕਰ, ਚਿੰਤਾ ਨਾ ਕਰ, ਜੋ ਹੋਣਾ ਸੀ ਹੁਣ ਹੋ ਗਿਆ, ਠੀਕ ਹੈ?
ਚਿੰਤਾ ਕਿੱਦਾਂ ਨਾ ਕਰਾਂ, ਇੱਕ ਹੱਸਦਾ ਵਸਦਾ ਘਰ ਹੀ, ਸਾਰਿਆਂ ਦੇ ਚਿਹਰੇ ਤੇ ਰੌਣਕ ਸੀ, ਮਹਾਰਾਜ ਨੇ ਸਾਰਾ ਕੁਝ ਦਿੱਤਾ ਸੀ। ਸਕੂਲੋਂ ਆਉਂਦੀ ਜਾਂਦੀ ਸੀ ਕਾਲਜੋਂ, ਮੈਨੂੰ ਆਰ ਰਹਿੰਦਾ ਸੀ ਪ੍ਰੀਤ ਨੇ ਆਉਣਾ, ਰੋਟੀ ਬਣਾ ਲਾ, ਜੇ ਕਰ ਲਾ, ਵੋ ਕਰ ਲਾ। ਹੁਣ ਤੇ ਘਰ ਦੇ ਵਿੱਚ ਐਂ ਰਾਨ ਪਈ ਆ ਵੀ ਮੇਰਾ ਚੌਂਕੇ 'ਚ ਵੜਨ ਨੂੰ ਵੀ ਨਹੀਂ ਜੀਅ ਕਰਦਾ। ਕੱਖ ਨਹੀਂ ਸੋਚਿਆ ਉਹਨੇ ਵੀ ਮੇਰੇ ਨਾਲ ਕਿੰਨੇ ਰਿਸ਼ਤੇ ਜੁੜੇ ਆ, ਕਿੰਨੀਆਂ ਸਾਡੀਆਂ ਖੁਸ਼ੀਆਂ, ਉਹ ਸਾਡੀ ਤੇ ਜ਼ਿੰਦਗੀ ਉਹਦੇ ਨਾਲ ਹੀ। ਅਸੀਂ ਤੇ ਉਹਦਾ ਮੂੰਹ ਵੇਖ ਕੇ ਉੱਠਦੇ ਸੀ ਤੇ ਉਹਦਾ ਮੂੰਹ ਵੇਖ ਕੇ ਸ਼ਾਮਾਂ ਪੈਂਦੀਆਂ ਸੀ। ਕਾਲਜ ਜਾਂਦੀ ਦੀ ਮੈਂ ਪਿੱਠ ਵੇਖਨੀ ਹਾਂ ਤੇ ਆਉਂਦੀ ਦਾ ਮੂੰਹ ਵੇਖਣਾ, ਟਾਈਮ ਹੋ ਗਿਆ, ਆਉਣਾ ਉਹਨੇ, ਆਹ ਬਣਾਉਣਾ, ਉਹ ਬਣਾਉਣਾ, ਪਰ ਸਾਡਾ ਉਹਨੇ ਕੁਛ ਨਹੀਂ ਸੋਚਿਆ।
ਉਹ ਚੁੱਪ ਕਰ ਤੂੰ ਹੁਣ, ਤੂੰ ਤੇ ਮੇਰੇ ਕੋਲ ਰੋਣਾ ਰੋ ਲਿਆ ਤੇ ਪਰਸੋਂ ਚੌਥ ਦੇ ਕਿੰਨੇ ਦਿਨਾਂ ਦੇ ਰੋਣ ਡੇ ਆ। ਪਰ ਮੇਰੇ ਵੱਲ ਵੀ ਵੇਖ, ਮੈਂ ਆਪਣੀ ਡਿਊਟੀ ਤੇ ਜਾਣਾ ਵਾ, ਮੈਂ ਉੱਥੇ ਕਿੱਦਾਂ ਰਹਿਣਾ ਵਾ? ਓਏ ਆਪਣੇ ਇਲਾਕੇ ਦੇ ਕਿੰਨੇ ਮੁੰਡੇ ਨਾਲ ਆ ਮੇਰੇ ਉੱਥੇ, ਉਹਨਾਂ ਮੈਨੂੰ ਟੀਚਰਾਂ ਕਰਨੀਆਂ ਵਾ ਤੇ ਨਾਲੇ ਮਜ਼ਾਕ ਉਡਾਉਣਗੇ। ਉਹ ਜਿਹੜੇ ਮੇਰੇ ਤੋਂ ਡਰਦੇ ਹੁੰਦੇ ਸੀ ਨਾ, ਉਹਨਾਂ ਮੇਰੇ ਪਿੱਠ ਪਿੱਛੇ ਹੁਣ ਗੱਲਾਂ ਕਰਿਆ ਕਰਨੀਆਂ। ਤੂੰ ਮੇਰੇ ਬਾਰੇ ਵੀ ਸੋਚ, ਮੈਂ ਕਿੱਦਾਂ ਉੱਥੇ ਰਹਿਣਾ ਵਾ।
ਵਿੱਕੀ, ਮੈਂ ਤਾਂ ਸੋਚਿਆ ਹੌਲਾ ਹੀ ਆ ਪੈਪ, ਆ ਤੇ ਪੈਪ ਹੀ ਬੜਾ ਭਾਰਾ ਸੀ।
ਹੂੰ। ਮੈਨੂੰ ਆਵਾਜ਼ ਮਾਰ ਲੈਣੀ ਸੀ।
ਕੋਈ ਗੱਲ ਨਹੀਂ, ਮੈਂ ਫਿਰ ਵੀ ਖਿੱਚ ਧੂ ਕੇ ਇਕੱਠਾ ਕਰ ਹੀ ਲਿਆ। ਉੱਧਰ ਤੇ ਬੜੀਆਂ ਤਿਆਰੀਆਂ ਚੱਲਣ ਡੀਆਂ ਵਾ, ਬੜੀ ਕਲੀ ਕੁਲੀ ਹੋਣ ਡਈ ਆ।
ਉਹ ਤਿਆਰੀਆਂ ਤਾਂ ਫਿਰ ਚੱਲਣੀਆਂ ਹੀ ਆ, ਵੱਡੇ ਭਰਾ ਦਾ ਵਿਆਹ ਜੂ ਆ।
ਠੀਕ ਆ, ਇਹਦਾ ਮਤਲਬ ਕਿ ਤੁਹਾਡੀ ਮੰਗੇਤਰ ਫਿਰ ਇੱਧਰ ਆਉਣ ਲੱਗੀ ਆ, ਹੈਂ?
ਆਹੋ, ਲੱਗੀ ਤੇ ਹੈਗੀ ਆ ਹੁਣ।
ਹੂੰ।
ਵੇਖੋ ਆ ਕੇ ਕੀ ਚੰਨ ਚੜਾਉਂਦੀ ਆ।
ਮੈਂ ਕਿਹਾ ਹੁਣ ਇਹ ਕੰਪੀਟੀਸ਼ਨ ਹੋਊਗਾ ਕਿ ਉਹ ਸੋਹਣੀ ਜ਼ਿਆਦਾ ਲੱਗਦੀ ਆ ਕਿ ਜਾਂ ਫਿਰ ਮੈਂ।
ਹੂੰ।
ਹੂੰ।
ਉਹ ਇਹਦੇ ਵਿੱਚ ਕੰਪੀਟੀਸ਼ਨ ਵਾਲੀ ਕਿਹੜੀ ਗੱਲ ਆ?
ਫਿਰ ਵੀ
ਉਹਨੇ ਤੇਰਾ ਮੁਕਾਬਲਾ ਕਿੱਥੋਂ ਕਰ ਲੈਣਾ?
ਇਹ ਤੇ ਗੱਲ ਹੈ ਹੀ ਆ।
ਆਹੋ।
ਬਾਕੀ ਕੋਈ ਗੱਲ ਨਹੀਂ, ਆਊਗੀ ਤੇ ਫਿਰ ਹੀ ਪਤਾ ਲੱਗੂਗਾ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ ਆ।
ਓਏ ਆਹੋ, ਕੋਈ ਗੱਲ ਨਹੀਂ, ਜੇ ਤੂੰ ਕਹਿੰਨੀ ਆ ਤੇ ਤਾਈ ਨੂੰ ਕਵਾਂਗੇ ਦੋਵਾਂ ਨੂੰ ਇੱਕੋ ਥਾਂ ਧਾਰ ਕੇ ਵੇਖ ਲਓ, ਜੇ ਸ਼ੱਕ ਹੈਗਾ ਕੋਈ ਤਾਂ ਕੱਢ ਲਓ।
ਉੱਦਾਂ ਨਾ ਬੜਾ ਸੋਹਣਾ ਲੱਗਣ ਡਿਆ ਪਿਆ ਜੀ ਇਹਨਾਂ ਦਾ ਘਰ।
ਉਹ ਵਿਚਾਰੇ ਰਾਂਝਾ ਰਾਜੀ ਕਰਨ ਡੇ ਆ ਉਸੇ ਘਰ ਨੂੰ ਕਲੀਆਂ ਕਰਾ ਕਰਾ ਕੇ। ਇਹਨਾਂ ਕੋਲ ਸਾਡੀ ਰੀਸ ਕਿੱਥੇ ਹੋਣੀ ਆ, ਜੋ ਮਰਜ਼ੀ ਕਰ ਲੈਣ। ਨਾਲੇ ਇਹਨੂੰ ਤੇ ਮੇਰੇ ਪੈਰ ਧੋ ਧੋ ਪੀਣੇ ਚਾਹੀਦੇ ਆ।
ਕਿਉਂ, ਕਿਹੜੀ ਗੱਲੋਂ?
ਗੱਲੋਂ ਇਸੇ ਹੀ, ਉਹ ਇਹਦਾ ਵਿਆਹ ਕਿੱਥੇ ਹੋਣਾ ਸੀ? ਉਹ ਤਾਂ ਮੈਂ ਉਧਰੋਂ ਉਹਨੂੰ ਛੱਡਤਾ ਆ ਤਾਂ ਭੂਆ ਨੇ ਇਹਦੇ ਵੱਲ ਰਿਸ਼ਤਾ ਕਰਾਤਾ ਮੇਰੀ ਮੰਗੇਤਰ ਦਾ, ਨਹੀਂ ਤੇ ਇਹ ਮੈਨੂੰ ਤਾਂ ਰਿਸ਼ਤਾ ਨਹੀਂ ਹੋਣ ਡਿਆ।
ਵਿੱਕੀ, ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਕਿ ਚੰਗੇ ਭਲੇ ਆ ਭਾਜੀ, ਘਰ ਬਾਰ ਵੀ ਚਲੋ ਬਣਿਆ ਵਧੀਆ ਬਣਿਆ ਵਾ, ਤੇ ਫਿਰ ਕਿਹੜੀ ਗੱਲੋਂ ਨਹੀਂ ਸੀ ਇਹਨਾਂ ਨੂੰ ਰਿਸ਼ਤਾ ਹੁੰਦਾ?
ਕਿੱਥੋਂ ਵਧੀਆ ਬਣਿਆ ਆ? ਸਾਰਿਆਂ ਦੀਆਂ ਕੋਠੀਆਂ ਪਈਆਂ ਆ, ਤੂੰ ਵੇਖ ਲਾ, ਉਹਦੀ ਕੋਠੀ ਪਈ ਆ? ਲੋਕ ਘਰ ਬਾਹਰ ਵਹਿੰਦੇ ਆ, ਪੈਲੀ ਜ਼ਮੀਨ ਵੀ ਵਹਿੰਦੇ ਆ।
ਹੂੰ ਇਹ ਤੇ
ਹੈਂ, ਜਿੰਨਾ ਚਿਰ ਨਵਾਂ ਘਰ ਨਾ ਨਾ ਬਣਿਆ ਹੋਵੇ, ਅੱਜ ਕੱਲ੍ਹ ਕੋਈ ਕੁੜੀ ਵੀ ਨਹੀਂ ਦਿੰਦਾ, ਮੈਂ ਤੈਨੂੰ ਇਹ ਗੱਲ ਦੱਸ ਦਿੰਦਾ।
ਹਾਂ, ਇਹ ਤੇ ਗੱਲ ਹੈ। ਫਿਰ ਅਸੀਂ ਵੀ ਤੇ ਜਾਵਾਂਗੇ ਹੀ ਵਿਆਹ।
ਵੇਖਾਂਗੇ। ਫੋਨ ਆ ਗਿਆ ਜੀ। ਹੈਲੋ, ਹਾਂ ਮੰਨੇ, ਕਿੱਦਾਂ? ਕੋਈ ਨਹੀਂ, ਘਰੇ ਹੀ ਆ ਹੁਣੇ ਹੀ। ਚੱਲ ਕੋਈ ਨਹੀਂ, ਆਉਣਾ ਮੈਂ। ਠੀਕ ਆ।
ਹੈਂ, ਪੈਸੇ ਕਿੱਥੇ ਚੱਲ ਗਏ? ਦਿਸਣ ਨਹੀਂ ਡੇ ਕਿਤੇ ਵੀ ਪੈਸੇ। ਲੈ, ਸਾਰੀਆਂ ਹੀ ਪੱਗਾਂ ਫੋਲ ਛੱਡੀਆਂ, ਪੈਸੇ ਕਿਤੇ ਵੀ ਨਹੀਂ ਗਏ। ਹਾਏ ਮੇਰੇ ਰੱਬਾ, ਚੱਲ ਕਿੱਥੇ ਗਏ ਪੈਸੇ? ਹਾਏ, ਮੈਂ ਤਾਂ ਮਿਸਤਰੀ ਨੂੰ ਵੀ ਹਾਂ ਕਰ ਦਿੱਤੀ ਆ। ਹੋ ਹੋ, ਹਾਏ ਵੇ ਮੇਰੇ ਰੱਬਾ, ਮੈਂ ਕੀ ਕਰਾਂ? ਇਹ ਕਲਿਆਣੇ ਦੇ ਸਾਰੇ ਕੰਮ ਹੋਣੇ ਹੀ। ਉਹ ਉਦੋਂ ਆਖਣ ਡਿਆ ਸੀ ਨਾ ਮੈਂ ਆਪਣੇ ਯਾਰਾਂ ਦੋਸਤਾਂ ਕੋਲ ਲਏ ਆ, ਇਹਦਾ ਸਿਆਪਾ ਹੋਇਆ ਈ ਉਹ। ਇਹਨੂੰ ਹੁਣੇ ਹੀ ਪੁੱਛਣੀ ਆ ਮੈਂ।
ਇਹਦੀ ਚਾਬੀ ਕਿੱਥੇ ਗਈ ਆ? ਪੱਕੀ ਗੱਲ ਆ, ਮਾਤਾ ਨੇ ਕੱਢੀ ਹੋਣੀ ਆ। ਸਾਈਕਲ ਤੇ ਚੱਲ ਜਾਣਾ ਫਿਰ। ਕਿੱਡਾ ਤਾਲੂ ਮਾਰਿਆ ਵਾ। ਮਾਤਾ ਦਾ ਵੀ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ। ਜਾਂ ਦਿਨੇ ਮੇਰੇ ਹੱਥੋਂ ਮਰਨਾ ਹੀ ਓ ਤੇ ਜਾਂ ਮੈਂ ਹੀ ਮਰ ਜਾਣਾ ਕੁਛ ਖਾ ਕੇ। ਮਾਤਾ, ਦਿਮਾਗ 'ਚ ਫਰਕ ਤਾਂ ਨਹੀਂ ਪੈ ਗਿਆ?
ਇੱਧਰ ਆ ਪਹਿਲਾਂ, ਮੇਰੇ 'ਚ ਨਹੀਂ ਪਿਆ, ਤੇਰੇ 'ਚ ਪਿਆ ਵਾ। ਮੈਨੂੰ ਬੰਦਿਆਂ ਵਾਂਗ ਦੱਸ ਦੇ ਵੀ ਪੈਸੇ ਕਿੱਥੇ ਗਏ ਲਬਾਰੀ ਚੋਂ?
ਕਿਹੜੇ ਪੈਸੇ?
ਕਿਹੜੇ ਪੈਸੇ? ਹੁਣ ਏਦਾਂ ਕਰਦਾ ਵਾ ਜਿੱਦਾਂ ਤੈਨੂੰ ਪਤਾ ਹੀ ਨਹੀਂ ਹੁੰਦਾ।
ਉਹ ਕਿਹੜੇ ਪੈਸੇ? ਮੈਨੂੰ ਨਹੀਂ ਪੈਸੇ ਪੂਸਿਆਂ ਦਾ ਪਤਾ। ਗਾੜੀ ਤਾਂ ਐ ਜਿੱਦਾਂ ਮੇਰੇ ਹੱਥ ਤੇ ਬੜੇ ਰੱਖੇ ਹੁੰਦੇ ਆ।
ਤੇਰੇ ਹੱਥ ਤੇ ਤੇ ਨਹੀਂ ਮੈਂ ਰੱਖੇ ਤੇ, ਪਰ ਤੂੰ ਕਸਰ ਨਹੀਂ ਕੋਈ ਵੀ ਛੱਡਦਾ। ਬੰਦਿਆਂ ਵਾਂਗ ਆਪੇ ਦੱਸ ਕੀ ਕੀਤਾ ਈ ਉਹਨਾਂ ਪੈਸਿਆਂ ਨੂੰ।
ਉਹ ਕਿਹੜੇ ਪੈਸਿਆਂ ਦਾ? ਮੈਨੂੰ ਤਾਂ ਪਤਾ ਵੀ ਨਹੀਂ ਕਿਹੜੇ ਪੈਸੇ। ਸੁਪਨਾ ਆਇਆ ਮੈਨੂੰ ਵੀ ਪੈਸੇ ਆ।
ਤੇ ਉਹ ਸੂਟ ਕਾਹਦੇ ਖਰੀਦ ਕੇ ਲਿਆਇਆ ਵਾ?
ਸੂਟ ਦੱਸਿਆ ਤਾਂ ਹੈਗਾ ਸੀ ਉਦਣ।
ਤੂੰ ਝੂਠ ਨਾ ਬੋਲ, ਸੱਚ ਬੋਲ। ਤੈਨੂੰ ਮੈਂ ਦੱਸਦਾ, ਅੱਜ ਮੈਂ ਤੈਨੂੰ ਫੜ ਕੇ ਨਾ ਆ ਤੇਰੇ ਬੋਦੇ 'ਚ ਮੈਂ ਵਾਧੇ ਨਹੀਂ ਹੂੰ।
ਮਾਤਾ, ਤੇਰਾ ਉਦਾਂ ਦਿਮਾਗ ਖਰਾਬ ਹੋ ਗਿਆ ਹੈ।
ਮੈਨੂੰ ਬੰਦਿਆਂ ਵਾਂਗ ਦੱਸ ਦੇ ਪੈਸੇ ਕਿੱਥੇ ਆ।
ਉਹ ਕਿਹੜੇ ਪੈਸੇ? ਪਰਾਂ ਹੋ ਮਾਤਾ, ਐਵੇਂ ਜਾਣ ਕੇ ਗੱਲ ਪਈ ਜੰਨੀ ਆ।
ਤੂੰ ਖਲੋਣਾ ਕਿ ਨਹੀਂ ਇੱਥੇ? ਬੰਦਿਆਂ ਵਾਂਗ ਦੱਸ ਮੈਨੂੰ ਕਿੱਥੇ ਆ ਪੈਸੇ।
ਨਹੀਂ, ਮੈਨੂੰ ਪੈਸਿਆਂ ਦਾ ਕੀ ਪਤਾ ਕਿੱਥੇ ਆ ਪੈਸੇ। ਕੱਲੀ ਕੱਲੀ ਚੀਜ਼ ਨੂੰ ਤਾਂ ਤਾਲਾ ਮਾਰਿਆ, ਮੋਟਰਸਾਈਕਲ ਨੂੰ ਤਾਲਾ ਮਾਰਿਆ, ਸਾਈਕਲ ਨੂੰ ਤਾਲਾ ਮਾਰਿਆ, ਬਾਰੀ ਨੂੰ ਤਾਲਾ ਮਾਰਿਆ ਹੁੰਦਾ। ਐ ਕਾਂਡੀ ਜਿੱਦਾਂ ਮੇਰੇ ਹੱਥ ਤੇ ਰੱਖੇ ਹੁੰਦੇ ਆ।
ਹੈ ਵੇ, ਤਾਲਾ ਨਾ ਮਾਰਾਂ ਤੇ ਹੋਰ ਕੀ ਕਰਾਂ? ਤੇਰੀਆਂ ਬੜੀਆਂ ਕਰਤੂਤਾਂ ਵਧੀਆ ਆ। ਪੰਜ ਸੌ ਰੁਪਈਆ ਤੈਨੂੰ ਦੇ ਦੋ ਨਾ ਤੇ ਤੇਰਾ ਇਹ ਨਹੀਂ ਪਤਾ ਵੀ ਤੂੰ ਪੰਜ ਸੌ ਚੋਂ ਰੁਪਈਆ ਵੀ ਮੋੜ ਕੇ ਕੋਈ ਦੇਣਾ ਕਿ ਨਹੀਂ ਦੇਣਾ।
ਪਰਾਂ ਛੱਡ ਮਾਤਾ, ਐਵੇਂ ਟੀ-ਸ਼ਰਟ ਪਾੜੇਂਗੀ। ਧੇਲੇ ਦਾ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ।
ਵੇ ਧੇਲੇ ਦਾ ਤੂੰ ਕਹਿਣ ਡਿਆ ਵਾ, ਮੈਨੂੰ ਤਾਂ ਤੇਰੇ ਤੇ ਇੱਕ ਦੁੱਕੀ ਜਿਹੜੀ ਉਹਦੇ ਤੇ ਯਕੀਨ ਨਹੀਂ ਹੈਗਾ। ਤੂੰ ਯਕੀਨ ਬਣਾਇਆ ਆਪਣਾ?
ਤੇ ਬਣਾ ਨਾ ਫਿਰ ਯਕੀਨ, ਦਿਆ ਕਰ ਪੈਸੇ, ਰੱਖਿਆ ਕਰ ਮੇਰੇ ਹੱਥ ਤੇ, ਤੇ ਮੇਰੇ ਕੋਲ ਰੁਪਈਏ ਰੁਪਈਏ ਦਾ ਹਿਸਾਬ ਲਿਆ ਕਰ ਭਾਵੇਂ।
ਮੈਂ ਕਹਿੰਨੀ ਵੀ ਮੈਨੂੰ ਤੇਰਾ ਭੁਲੇਖਾ ਵਾ, ਤੂੰ ਮੈਨੂੰ ਰੁਪਈਏ ਰੁਪਈਏ ਦਾ ਹਿਸਾਬ ਦੇਣ ਵਾਲਾ। ਤੂੰ ਸਾਰੀਆਂ ਗੱਲਾਂ ਛੱਡ, ਮੈਨੂੰ ਬੰਦਿਆਂ ਵਾਂਗ ਦੱਸ ਪੈਸੇ ਕਿੱਥੇ ਆ। ਤੂੰ ਹੋਰ ਗੱਲਾਂ ਵੱਲ ਨਾ ਆ।
ਮੇਰੇ ਕੋਲ ਨਹੀਂ ਹੈਗਾ ਰੁਪਈਆ ਵੀ, ਨਾ ਹੀ ਮੈਨੂੰ ਪਤਾ ਪੈਸਾ ਪੂਸਿਆਂ ਦਾ।
ਮੈਂ ਤੇਰੇ ਬੋਦੇ 'ਚ ਫੜ ਕੇ ਫੋੜ ਦੇਣੀ ਆ।
ਆਹੋ, ਮੈਨੂੰ ਨਹੀਂ ਪਤਾ, ਮੈਂ ਤੁਰ ਕੇ ਚੱਲ ਜੂੰਗਾ ਤੇ ਇਹਨੂੰ ਵੀ ਲਾ ਲਓ, ਮੈਂ ਕਬਾੜੀਏ ਨੂੰ ਵੇਚ ਆਉਣਾ ਕਿਸੇ ਦਿਨ।
ਤੂੰ ਇੱਧਰ ਹੋ ਜਾ, ਤੈਨੂੰ ਮੈਂ ਦੱਸ ਦਿੱਤਾ ਹੀ ਓ।
ਆ ਮੈਂ ਨਹੀਂ ਆਉਣਾ,
ਚੱਲ ਠੀਕ ਆ, ਘਰ ਹੀ ਆਉਣਾ ਹੀ ਆਉਣਾ। ਵੇਖੀ ਤੇਰੀਆਂ ਲੱਤਾਂ ਕਿੱਦਾਂ ਤੋੜਦੀ ਆ ਅੱਜ।
ਆ ਜਾਊਂਗਾ।
ਮਰ ਜਾਣਾ ਨਾ ਹੋਏ ਤੇ ਝੂਠਾ ਹੀ ਝਗੜੀ ਜਾਂਦਾ ਵਾ। ਅੰਤਰੇ ਤੋਂ ਇੰਨੇ ਲੁਕਾ ਲੁਕਾ ਕੇ ਪੈਸੇ ਰੱਖਦੀ ਆ ਤਾਂ ਵੀ ਨਹੀਂ ਛੱਡਦਾ। ਪਤਾ ਨਹੀਂ ਕਿੱਥੋਂ ਚਾਬੀ ਵੀ ਮੈਂ ਲੁਕਾ ਕੇ ਰੱਖੀ, ਕਿੱਥੋਂ ਇਹਨੇ ਲੱਭ ਲਈ ਆ। ਚਵਲ ਕਿਸੇ ਥਾਂ ਦੀ ਕਿਤੇ। ਜਾਂ ਮਰ ਜਾ, ਅੱਜ ਬਾਹਰ ਹੀ ਰਹੀਂ ਚੰਗਾ, ਘਰ ਨਾ ਆਈ।
ਸਗਾਤ ਅੰਤਰੀ ਮਰਨਾ ਕਹਿੰਦਾ ਵਾ ਵੀ ਮੇਰੇ ਹੱਥ ਤੇ ਪੈਸੇ ਨਹੀਂ ਰੱਖਦੀ। ਤੇਰੇ ਮੈਂ ਹੱਥ ਤੇ ਪੈਸੇ ਕਿੱਦਾਂ ਰੱਖਾਂ ਜਿਹੜੇ ਮੈਂ ਲੁਕਾ ਕੇ ਰੱਖਣੀ ਆ? ਤੂੰ ਤਾਂ ਨਖੱਤਿਆ, ਉਹ ਨਹੀਂ ਮੇਰੇ ਪੈਸੇ ਛੱਡਦਾ। ਗਰਕ ਜਾਣਾ ਨਾ ਹੋਵੇ ਤੇ ਆਂਦਾ ਮੇਰੇ ਹੱਥ ਤੇ ਪੈਸਾ ਨਹੀਂ ਰੱਖਦੀ। ਤੇਰੇ ਹੱਥ ਤੇ ਪੈਸਾ ਰੱਖਦਾ ਤੇ ਤੇਰਾ ਤੇ ਇਰਾਦਾ ਵੀ ਦੁੱਧ ਦੇ ਰਾਖਾ ਬਿੱਲਾ ਬਾਲਦਾ।
ਆ ਤੇ ਮਨਾ ਪੰਗਾ ਹੀ ਪਾ ਲਿਆ। ਸੋਚਿਆ ਕੀ ਸੀ ਤੇ ਹੋਣ ਕੀ ਡਿਆ ਮੇਰੇ ਨਾਲ। ਮੈਂ ਤੇ ਇਹ ਸੋਚਿਆ ਸੀ ਕਿ ਵੱਡੇ ਘਰ ਦੀ ਕੁੜੀ ਆਊਗੀ, ਉਹ ਦਾਜ ਲੈ ਕੇ ਆਊਗੀ, ਪੈਸਾ ਧੇਲਾ ਮਿਲੂਗਾ, ਚੱਲ ਮੇਰਾ ਸਰਦਾ ਜਾਊਗਾ। ਪਰ ਇੱਥੇ ਤਾਂ ਕੰਮ ਉਲਟਾ ਹੋਣ ਡਿਆ ਆ। ਇਹਨੇ ਤਾਂ ਸਗੋਂ ਮੇਰਾ ਖਰਚਾ ਕਿੰਨਾ ਕਰਾਤਾ। ਉਹ ਇਹਨਾਂ ਪੈਸਿਆਂ ਨਾਲ ਮੇਰੇ ਕਿੰਨੇ ਦਿਨ ਨਿਕਲ ਜਾਣੇ ਸੀ। ਤੇ ਸਿਆਪਾ ਹੀ ਗਲ ਪੈ ਗਿਆ। ਇਹਦੇ ਨਾਲੋਂ ਤਾਂ ਚੰਗਾ ਮੈਂ ਉਹ ਪਹਿਲੀ ਨਾਲ ਹੀ ਵਿਆਹ ਕਰਵਾ ਲੈਂਦਾ। ਓਏ ਉਹਦੀਆਂ ਰਗਾਂ 'ਚ ਗੂਠ ਦੇ ਕੇ ਕਮ ਸੇ ਕਮ ਪੈਸੇ ਤਾਂ ਮੈਂ ਕਢਵਾ ਹੀ ਲਿਆ ਕਰਨੇ ਸੀ। ਪਰ ਹੁਣ ਮੈਂ ਕੀ ਕਰਾਂ? ਇੱਦਾਂ ਕਰਦਾ, ਪ੍ਰੀਤ ਨੂੰ ਇਹਦੀ ਮਾਂ ਕੋਲੋਂ ਫੋਨ ਲਵਾਉਣਾ। ਇਹਦੇ ਸਾਹਮਣੇ ਹੁਣ ਮਿੱਠਾ ਪਿਆਰਾ ਬਣਨਾ ਪੈਣਾ। ਇੱਕ ਵਾਰ ਇਹਦੀ ਮਾਂ ਦੀ ਸੁਲ੍ਹਾ ਹੋ ਗਈ ਇਹਦੇ ਨਾਲ, ਫਿਰ ਮਣਾ ਗੱਲ ਬਣਨੀ ਆ, ਨਹੀਂ ਤੇ ਓਨਾ ਚਿਰ ਨਹੀਂ। ਹੁਣ ਪ੍ਰੀਤ ਦੇ ਸਾਹਮਣੇ ਚੰਗੇ ਬਣਨ ਦਾ ਨਾਟਕ ਕਰਾਂ। ਜੇ ਗੱਲ ਬਣ ਜੂਗੀ ਠੀਕ ਆ, ਜੇ ਨਾ ਬਣੂਗੀ ਤਾਂ ਫਿਰ ਵੇਖੀ ਜਾਊਗੀ। ਪ੍ਰੀਤ, ਪ੍ਰੀਤ,
ਹਾਂਜੀ।
ਓਏ ਆ ਜਾ, ਉੱਠ ਮਾੜਾ ਜਿਹਾ ਬਾਹਰ ਘੁੰਮ ਫਿਰ ਕੇ ਆਉਂਦੇ ਆ, ਘਰੇ ਹੀ ਵੜੇ ਰਹੀਦਾ ਆ। ਹੈਂ?
ਬਾਹਰ ਵਿੱਕੀ ਕਿੱਥੇ ਜਾਣਾ ਵਾ?
ਓਏ ਆ ਜਾ, ਉੱਦਾਂ ਹੀ ਫੇਰਾ ਮਾਰ ਕੇ ਆਉਂਦੇ ਆ ਇੱਧਰ ਪੈਲੀਆਂ ਵੱਲ।
ਯਾਰ ਨਹੀਂ ਚੰਗੇ ਜਿਹੇ ਨਹੀਂ ਲੱਗੀਦਾ, ਮੈਨੂੰ ਸ਼ਰਮ ਜਿਹੀ ਬੜੀ ਆਉਂਦੀ ਹੈ ਜੇ।
ਸ਼ਰਮ ਕਾਹਦੀ ਆਉਂਦੀ ਤੈਨੂੰ, ਦੱਸ ਮੈਨੂੰ?
ਲੋਕੀ ਵੇਖਣਗੇ ਤੇ ਕੀ ਕਹਿਣਗੇ?
ਕੀ ਕਹਿਣਗੇ ਦੱਸ ਭਲਾ, ਕੀ ਕਹਿਣਗੇ? ਹੁਣ ਨਹੀਂ ਤੇ ਕੱਲ ਨੂੰ ਲੋਕਾਂ ਨੂੰ ਭਲਾ ਪਤਾ ਨਹੀਂ ਆ, ਕੱਲ ਨੂੰ ਵੀ ਤੇ ਵੇਖਣਾ ਹੀ ਆ। ਨਾਲੇ ਕੁਛ ਨਹੀਂ ਕਹਿੰਦੇ ਲੋਕ, ਪਿੱਠ ਪਿੱਛੇ ਸਾਰੇ ਗੱਲਾਂ ਕਰਦੇ ਹੁੰਦੇ ਆ, ਮੂੰਹ ਤੇ ਕਿਸੇ ਦੀ ਕਹਿਣ ਦੀ ਹਿੰਮਤ ਨਹੀਂ ਹੈਗੀ। ਚੱਲ ਆ, ਅੱਜ ਜਾਵਾਂਗੇ ਤਾਂ ਆਦਤ ਪਊਗੀ ਹੌਲੀ ਹੌਲੀ ਘੁੰਮਣ ਫਿਰਨ ਦੀ। ਐਵੇਂ ਨਾ ਫਿਕਰ ਕਰਦੀ ਰਿਹਾ ਕਰ। ਇੱਥੇ ਘਰ ਵੀ ਰਹਿ ਰਹਿ ਕੇ ਅੰਦਰਾਂ 'ਚ ਵੜ ਵੜ ਕੇ ਤੈਨੂੰ ਪਤਾ ਬੋਰ ਹੋ ਜਾਂਦਾ ਬੰਦਾ, ਉਦਾਂ ਗੇੜਾ ਜਿਹਾ ਮਾਰ ਕੇ ਆਉਣਾ, ਨਾਲੇ ਇੰਨੇ ਨਾਲ ਸੈਰ ਹੋ ਜਾਂਦੀ ਹੈ। ਆ ਜਾ ਆ ਜਾ, ਨਾਲੇ ਤੈਨੂੰ ਆਪਣੇ ਪਿੰਡ ਦੀ ਟੈਂਕੀ ਵਿਖਾਲ ਕੇ ਲਿਆਉਣਾ। ਨਿੱਕੇ ਹੁੰਦੇ ਆਪਾਂ ਤਾਂ ਤੱਕ ਚੜ ਜਾਂਦੇ ਹੁੰਦੇ ਸੀ।
ਹੂੰ।
ਇੱਧਰ ਨੂੰ ਚੱਲਦੇ ਆ ਟੈਂਕੀ ਵੱਲ ਨੂੰ।
ਇੱਧਰ ਨੂੰ?
ਟੈਂਕੀ ਤੇ ਚੜਾ ਕੇ ਮੈਂ ਤੈਨੂੰ ਉੱਤੋਂ ਧੱਕਾ ਦੇ ਦੇਣਾ।
ਅੱਛਾ, ਉੱਥੇ ਨਾ।
ਆਹੋ, ਬਾਹਰ ਵੇਖਿਆ ਕਿੰਨਾ ਵਧੀਆ ਘੁੰਮਣਾ ਇਹਦੇ।
ਹੂੰ।
ਵਿੱਕੀ, ਆਪਾਂ ਉੱਥੇ ਉੱਤੇ ਤੱਕ ਚੜਾਂਗੇ ਫਿਰ। ਹੈਂ?
ਉਹ ਨਹੀਂ ਨਹੀਂ, ਉੱਤੇ ਜਾ ਕੇ ਕੀ ਕਰਨਾ ਆ?
ਕਿਉਂ?
ਅਸਲ 'ਚ ਟੈਂਕੀ ਨੂੰ ਨਾ ਬਣੀ ਨੂੰ ਬੜਾ ਟਾਈਮ ਹੋ ਗਿਆ ਵਾ ਤੇ ਰਿਸਕ ਹੀ ਆ ਹੁਣ ਉੱਤੇ ਚੜਨ ਦਾ। ਪੌੜੀਆਂ ਗਲੀਆਂ ਪਈਆਂ ਵਾ, ਨਾਲੇ ਉਹ ਐਂਗਲ ਜੇ ਲਾਏ ਸੀ ਨਾ ਜਿਹੜੇ ਉਹ ਤਾਂ ਚੜਨ ਵਾਲੇ ਫੜ ਕੇ, ਉਹ ਤਾਂ ਸਾਰੇ ਲੈ ਗਏ ਅਮਲੀ, ਲਾਹ ਲੂਹ ਕੇ ਵੱਢ ਕੇ ਲੈ ਗਏ ਆ।
ਹੂੰ
ਤੇ
ਲੈ ਗਾੜੀ ਆਪਣਾ ਬੜਾ ਭਾਰ ਆ, ਜਿਹੜੀਆਂ ਸਾਡੇ ਭਾਰ ਨਾਲ ਉਹ ਟੁੱਟ ਚੱਲੀਆਂ ਜਾਂ ਡਿੱਗ ਚੱਲੀਆਂ।
ਉਹ ਨਹੀਂ ਨਹੀਂ ਬਾਬਾ, ਮੈਂ ਨਹੀਂ ਰਿਸਕ ਲੈਣਾ। ਆਹੋ, ਤੂੰ ਕਹਿਣ ਡਈ ਆ ਆਪਣਾ ਬੜਾ ਭਾਰ ਆ, ਵੇਖੀ ਸਹੀ ਕਿੰਨੀਆਂ ਤੇੜਾਂ ਪਈਆਂ ਪੌੜੀਆਂ ਨੂੰ, ਐਵੇਂ ਪਤਾ ਥੋੜੀ ਹੁੰਦਾ ਵਾ। ਸਾਡੇ ਜੰਮਣ ਤੋਂ ਤਾਂ ਕਈ ਚਿਰ ਪਹਿਲਾਂ ਦੀ ਬਣੀ ਆ ਇਹ, ਪਤਾ ਨਹੀਂ ਕਾਹਦੇ ਆਸਰੇ ਖਲੋਤੀ ਆ। ਮੈਨੂੰ ਤੇ ਇਹ ਹੀ ਆ ਕਿਤੇ ਹਨੇਰੀ ਨੂਰੀ ਆਈ ਚੰਗੀ ਤੇਜ਼ ਤੇ ਕਿਤੇ ਡੇਗ ਹੀ ਨਾ ਪਵੇ।
ਆਪਣੇ ਕੋਲੋਂ ਹੀ ਨਾ ਐਵੇਂ ਮਾਰੀ ਜਾਓ, ਆਏ ਹਵਾ ਦੇ ਨਾਲ ਹੀ ਉਹ ਡਿੱਗ ਚੱਲੀ ਭਲਾ।
ਉਹ ਸਦੈਣੇ ਜਦੋਂ ਸਾਡੇ ਜੰਮਣ ਤੋਂ ਪਹਿਲਾਂ ਦੀ ਬਣੀ ਆ ਤਾਂ ਕਿੰਨੀ ਕੁ ਇਹਦੀ ਬੁਨਿਆਦ ਹੋਊਗੀ, ਵੱਧ ਤੋਂ ਵੱਧ ਪੰਜਾਹ ਸੱਠ ਸਾਲ। ਨਾਲੇ ਤੈਨੂੰ ਪਤਾ ਤਾਂ ਹੈਗਾ ਸਰਕਾਰਾਂ ਦਾ, ਸੀਮਟ ਵੀ ਤਾਂ ਉਹਨਾਂ ਕੇ ਲਾਇਆ ਹੋਣਾ।
ਹਾਂ ਹਾਂ, ਗੱਲ ਆਪਾਂ ਕਹਿ ਸਕਦੇ ਹਾਂ।
ਆਹੋ ਤਾਂ ਫੇਰ
ਚਲੋ ਜਾ ਕੇ ਵੇਖ ਹੀ ਲੈਨੇ ਆ।
ਚੱਲ ਆ ਜਾ। ਪ੍ਰੀਤ,
ਹਾਂਜੀ।
ਮੈਂ ਤੈਨੂੰ ਇੱਥੇ ਤਾਂ ਕਰਕੇ ਲੈ ਕੇ ਆਇਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਤੇ ਮੰਮੀ ਦੇ ਸਾਹਮਣੇ ਉੱਥੇ ਮੈਨੂੰ ਪਤਾ ਕਿ ਗੱਲ ਹੋਣੀ ਨਹੀਂ ਸੀ।
ਕਿਹੜੀ ਗੱਲ ਕਰਨੀ ਇਹੋ ਜੀ? ਕੋਈ ਗੱਲ ਹੋ ਗਈ ਆ?
ਉਹ ਨਹੀਂ, ਗੱਲ ਤਾਂ ਕੋਈ ਵੀ ਨਹੀਂ ਹੋਈ। ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ ਕਿ ਵੇਖ, ਤੇਰੇ ਮੰਮੀ ਡੈਡੀ ਨੇ ਮੈਨੂੰ ਨਹੀਂ ਪਤਾ ਉਦਣ ਵਿਆਹ ਵਾਲੇ ਦਿਨ ਕੀ ਕਿਹਾ ਤੇ ਕੀ ਨਹੀਂ। ਚਲੋ ਗੁੱਸੇ ਨਾਰਾਜ਼ਗੀ ਉਹਨਾਂ ਨੂੰ ਹੈਗੀ ਆ, ਪਰ ਹੁਣ ਵੇਖ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਹੀ ਨਾ ਕਰੋਗੇ ਤੇ ਐਦਾਂ ਤਾਂ ਮਾਂ ਪਿਓ ਛੁੱਟ ਜਾਣੇ ਸਾਰੀ ਉਮਰ ਵਾਸਤੇ। ਚੱਲ ਕੋਈ ਗੱਲ ਨਹੀਂ, ਜੇ ਉਹ ਨਹੀਂ ਤੈਨੂੰ ਫੋਨ ਕਰਦੇ ਨਾ, ਤੂੰ ਇੱਕ ਵਾਰੀ ਆਪਣੀ ਮਾਂ ਨੂੰ ਫੋਨ ਕਰ, ਮੰਮੀ ਆਪਣੀ ਨਾਲ ਗੱਲ ਕਰ। ਮਾਵਾਂ ਦਾ ਦਿਲ ਜਿਹੜਾ ਹੈ ਨਾ ਬੜਾ ਨਰਮ ਹੁੰਦਾ ਆ।
ਹੂੰ।
ਵੇਖ, ਜੇ ਤੇਰੀ ਮੰਮੀ ਨੇ ਤੇਰੀ ਗੱਲ ਮੰਨ ਲਈ ਨਾ, ਉਹਨੇ ਤੇਰੇ ਡੈਡੀ ਨੂੰ ਆਪੇ ਮਨਾ ਲੈਣਾ ਆ, ਉਹਨੇ ਸਮਝਾ ਲੈਣਾ, ਮੈਨੂੰ ਪਤਾ। ਤੇ ਤੂੰ ਵੀ ਫੋਨ ਲਾ ਲਾ।
ਮੈਨੂੰ ਡਰ ਜਿਹਾ ਥੋੜ੍ਹਾ ਜਿਹਾ ਹੁੰਦਾ ਕਿ ਡੈਡੀ ਨਾ ਕਿਤੇ ਦਿਵਾਲੇ ਹੋ ਜਾਣ।
ਵੇਖ, ਜੇ ਇੱਦਾਂ ਇਹ ਤੇਰੇ ਡਰ ਮਨ ਦੇ ਵਿੱਚ ਰਿਹਾ, ਫਿਰ ਤਾਂ ਤੂੰ ਨਾ ਫੋਨ ਲਾਏਂਗੀ ਇੱਧਰੋਂ ਤੇ ਉੱਧਰੋਂ ਉਹਨਾਂ ਨੇ ਨਹੀਂ ਲਾਉਣਾ ਗੁੱਸੇ ਦੇ ਮਾਰਿਆ।
ਲਾ ਕੇ ਵੇਖਾਂ ਫਿਰ।
ਤੂੰ ਲਾ ਕੇ ਵੇਖ, ਫਿਰ ਕੀ ਆ, ਚਾਰ ਗਾਲਾਂ ਹੀ ਕੱਢ ਲੈਣਗੇ, ਸੁਣ ਲਈ। ਚੱਲ ਜੇ ਤੇਰੀ ਮੰਮੀ ਤੇਰੀ ਗੱਲ ਮੰਨ ਲਏ ਤੇ ਇੰਨੇ ਨਾਲ ਆਉਣ ਜਾਣ ਹੋ ਜੇ ਬੰਦਾ ਵਧੀਆ ਲੱਗਦਾ ਵਾ। ਨਹੀਂ ਚੁੱਕਿਆ?
ਨਹੀਂ ਚੁੱਕਿਆ।
ਇੱਕ ਵਾਰੀ ਫੇਰ ਲਾ, ਕੀ ਪਤਾ ਕਈ ਯਾਰ ਬੰਦਾ ਗਾਂਹ ਫਸਾਈ ਹੁੰਦਾ ਆ। ਕੋਈ ਗੱਲ ਨਹੀਂ, ਤੂੰ ਲਾ ਇੱਕ ਵਾਰੀ ਹੋਰ।
ਉਹ ਕਿਹਦਾ ਵਾ ਫੋਨ ਹੈ?
ਪ੍ਰੀਤੀ ਦਾ।
ਖਬਰਦਾਰ ਚੁੱਕਿਆ ਤੇ ਬੰਦ ਕਰ ਇੱਥੇ ਹੀ। ਸਾਡੇ ਹੱਥੋਂ ਮਰ ਗਈ ਆ, ਕੋਈ ਫੋਨ ਨਹੀਂ ਉਹਦਾ। ਭੋਗ ਪਾ ਕੇ ਆ ਗਏ ਹੁਣ ਨਹੀਂ, ਹੁਣ ਨਹੀਂ ਜ਼ਰੂਰਤ ਤੁਹਾਨੂੰ।
ਮੰਮੀ ਨੇ ਫੋਨ ਕੱਟ ਦਿੱਤਾ। ਮੈਨੂੰ ਪਹਿਲਾਂ ਹੀ ਪਤਾ ਸੀ ਇਹਨਾਂ ਨੇ ਨਹੀਂ ਚੁੱਕਣਾ ਮੇਰਾ ਫੋਨ।
ਇੱਕ ਵਾਰੀ ਫੇਰ ਲਾ।
ਹੱਦ ਹੋਈ ਆ, ਦੋ ਵਾਰੀ ਤੇ ਅੱਗੇ ਫੋਨ ਲਾ ਲਿਆ, ਹੁਣ ਮੰਮੀ ਨੇ ਫੋਨ ਕੱਟਤਾ ਵਾ, ਫੇਰ ਤੁਸੀਂ ਕਹੀ ਜਾਂਦੇ ਫੋਨ ਲਾ। ਨਹੀਂ ਵੇਖੀ, ਨਹੀਂ ਕਰਨੀ ਮੰਮੀ ਡੈਡੀ ਨੇ ਮੇਰੇ ਨਾਲ ਗੱਲ। ਡੈਡੀ ਤੇ ਉਦਣ ਹੀ ਬੜੇ ਗੁੱਸੇ ਦੇ ਵਿੱਚ ਸੀ।
ਚੱਲ ਮੇਰੀ ਗੱਲ ਸੁਣ, ਹੋ ਸਕਦਾ ਤੇਰੇ ਡੈਡੀ ਜਦੋਂ ਡਿਊਟੀ ਤੇ ਜਾਣ, ਮੰਮੀ ਨੇ ਤੇਰੇ ਨੇ ਇਕੱਲੀ ਨੇ ਰਹਿ ਜਾਣਾ, ਫੇਰ ਤੇਰੀ ਮੰਮੀ ਨੇ ਤੇਰੇ ਨਾਲ ਗੱਲ ਕਰ ਹੀ ਲੈਣੀ ਆ, ਮੈਨੂੰ ਪਤਾ ਵਾ। ਤੇਰੇ ਡੈਡੀ ਦੇ ਹੁੰਦਿਆਂ ਨਹੀਂ ਗੱਲ ਕਰਨੀ ਉਹਨੇ।
ਉਹ ਤੇ ਫਿਰ ਬਾਅਦ ਦੀਆਂ ਹੀ ਗੱਲਾਂ ਨਾ, ਗੱਲ ਕਰਨੀ ਆ ਕਿ ਜਾਂ ਨਹੀਂ। ਕੀ ਪਤਾ ਮੰਮੀ ਦਾ ਦਿਲ ਕਰਦਾ ਹੋਵੇ ਗੱਲ ਕਰਨ ਨੂੰ, ਡੈਡੀ ਨਾ ਕਰਨ ਦਿੰਦੇ ਹੋਣ, ਕਿਉਂਕਿ ਡੈਡੀ ਦਾ ਗੁੱਸਾ ਬਹੁਤ ਖਤਰਨਾਕ ਆ, ਮੰਮੀ ਬੜਾ ਡਰਦੇ ਆ।
ਪ੍ਰੀਤ, ਐਦਾਂ ਕਰ, ਰਾਜਵਿੰਦਰ ਨੂੰ ਫੋਨ ਲਾ, ਉਹਨੂੰ ਪੁੱਛ ਕੀ ਹਿਸਾਬ ਕਿਤਾਬ ਆ ਉੱਥੇ, ਉਹਨੂੰ ਤਾਂ ਪਤਾ ਹੀ ਹੋਣਾ ਆ।
ਯਾਰ ਉਹਨੂੰ ਲਾਉਣ ਦਾ ਫੋਨ ਲਾਉਣ ਦਾ ਕੋਈ ਫਾਇਦਾ ਤਾਂ ਨਹੀਂ ਹੋਣਾ ਹੈਗਾ ਵੀ।
ਫਾਇਦਾ ਕਿਉਂ ਨਹੀਂ ਹੋਣਾ? ਅਗਲੀ ਨੂੰ ਸਾਰੀ ਗੱਲ ਦਾ ਪਤਾ ਹੋਣਾ ਵਾ ਪਿੰਡ ਦੇ ਵਿੱਚ ਕੀ ਹਿਸਾਬ ਕਿਤਾਬ ਚੱਲਣ ਡਿਆ ਵਾ। ਤੂੰ ਲਾ ਤਾਂ ਸਹੀ, ਨਾਲੇ ਤੇਰੀ ਸਹੇਲੀ ਆ।